Barnala 'ਚ ਦੋ ਗੁੱਟਾਂ 'ਚ ਜ਼ਬਰਦਸਤ ਲੜਾਈ ਹੋਈ ਹੈ। ਲੜਾਈ ਦੇ ਦੌਰਾਨ ਫਾਇਰਿੰਗ ਵੀ ਹੋਈ ਹੈ। ਇਸ ਘਟਨਾ ਦੇ ਵਿੱਚ ਦੋ ਲੋਕ ਜ਼ਖਮੀ ਹੋਏ ਨੇ। ਬਠਿੰਡਾ ਹਾਈਵੇ ਤੇ Barnala ਦੇ handaya bypass ਦੇ ਉੱਪਰ ਇਹ ਝੜਪ ਹੋਈ ਹੈ। ਦੋ ਗੁੱਟਾਂ ਦੇ ਵਿੱਚ ਇਹ ਝੜਪ ਹੋਈ ਹੈ। ਆਰੋਪੀ ਗੁੱਟ Barnala ਦੀ ਅਦਾਲਤ ਦੇ ਵਿੱਚ ਕਿਸੇ ਕੇਸ ਦੀ ਤਰੀਕ ਤੇ ਆਏ ਸੀ, ਜਿਸ ਤੋਂ ਬਾਅਦ ਕਿਸੇ ਗੱਲ ਨੂੰ ਲੈ ਕੇ ਦੋਨਾਂ ਪੱਖਾਂ ਦੇ ਵਿੱਚ ਝੜਪ ਹੋਈ ਹੈ। ਦੋਨਾਂ ਗੁੱਟਾਂ ਵੱਲੋਂ ਤੇਜ਼ਧਾਰ ਹਥਿਆਰਾਂ ਦੇ ਨਾਲ ਇੱਕ ਦੂਜੇ ਤੇ ਹਮਲਾ ਕੀਤਾ ਗਿਆ ਹੈ। ਚਸ਼ਮਦੀਦਾਂ ਦੇ ਮੁਤਾਬਕ ਦੋਨਾਂ ਪੱਖਾਂ ਦੇ ਵਿੱਚ ਕਰੀਬ ਇੱਕ ਘੰਟੇ ਤੱਕ ਲੜਾਈ ਹੋਈ ਹੈ। ਕੋਈ ਵੀ ਪੁਲਿਸ ਅਧਿਕਾਰੀ ਮੌਕੇ ਤੇ ਨਹੀਂ ਪਹੁੰਚਿਆ। ਇਸ ਹਮਲੇ ਦੇ ਵਿੱਚ ਇੱਕ ਵਿਅਕਤੀ ਬੁਰੀ ਤਰ੍ਹਾਂ ਜ਼ਖਮੀ ਹੋਇਆ ਹੈ। ਇੱਕ ਵਿਅਕਤੀ ਨੂੰ ਗੋਲੀ ਲੱਗੀ ਹੈ। ਸੂਤਰਾਂ ਦੇ ਮੁਤਾਬਕ ਇੱਕ ਵਿਅਕਤੀ ਨੂੰ ਗੋਲੀ ਲੱਗੀ ਹੈ। ਪੁਲਿਸ ਦਾ ਕਹਿਣਾ ਹੈ ਕਿ ਫਾਇਰਿੰਗ ਦਾ ਕੋਈ ਸਬੂਤ ਨਹੀਂ ਮਿਲਿਆ ਹੈ। ਡੀਐਸਪੀ ਨੇ ਦੱਸਿਆ ਹੈ ਕਿ ਮੌਕੇ ਤੋਂ ਦੋ ਆਰੋਪੀਆਂ ਨੂੰ ਗ੍ਰਿਫਤਾਰ ਕਰ ਲਿਆ ਹੈ ਤੇ ਬਾਕੀਆਂ ਦੀ ਤਲਾਸ਼ ਜਾਰੀ ਹੈ।
ਲੜਾਈ ਦਾ ਤਾਂ ਸਾਨੂੰ ਪਤਾ ਨਹੀਂ ਲੱਗਿਆ, ਇੱਕ ਰੌਲਾ ਪਈ ਜਾਂਦਾ ਸੀ ਤਾਂ ਫੇਰ ਦੇਖਿਆ ਜੀ ਬੱਚੇ ਬਾਰੇ ਜੋ ਖੜੇ ਸੀ ਤਾਂ।
ਕੀ ਮਾਹੌਲ ਸੀ, ਕੀ ਗੱਲਬਾਤ ਸੀ ਇੱਥੇ?
ਸਾਨੂੰ ਤਾਂ ਇਸ ਵੀ ਆਸ ਵਿੱਚ ਕੋਈ ਲੜਾਈ ਹੋਈ ਹੈ ਇਹਨਾਂ ਦੀ।
ਖੜੇ ਸੀ ਪਹਿਲਾਂ।
ਅਸੀਂ ਤਾਂ ਖੜੇ ਸੀ ਸਾਈਡ ਤੇ।
ਕਿੰਨੇ ਕਿੰਨੇ ਕ ਬੰਦੇ ਸੀ?
ਨਾ ਉਹ ਵੀ
ਬੰਦੇ ਹੈਗੇ ਸੀ ਪੰਦਰਾਂ ਵੀਹ ਇੱਧਰ ਸੀ, ਪੰਦਰਾਂ ਵੀਹ ਉੱਧਰ ਸੀ।
ਕੀ ਕੁਛ ਸੀਗਾ ਉਹਨਾਂ ਕੋਲੇ?
ਗੋਲੀਆਂ ਚੱਲੀਆਂ?
ਕੀ ਕੁਛ, ਕਿੰਨੀਆਂ ਗੋਲੀਆਂ ਚੱਲੀਆਂ ਕੋਈ?
ਗੋਲੀਆਂ ਵੀ ਚੱਲੀਆਂ, ਗੋਲੀਆਂ ਦੋ ਚੱਲੀਆਂ।
ਦੋ ਇੱਥੇ ਚੱਲੀਆਂ ਜੀ ਤੇ ਦੋ ਉੱਥੇ।
ਨਹੀਂ ਤੂੰ ਨਾ ਬੋਲ, ਮੈਂ ਦੋ ਗੋਲੀਆਂ ਲਿਖੀਆਂ ਇੱਥੇ ਚੱਲੀਆਂ।
ਉਹ ਉਹ ਅ, ਫਰਾਰ ਹੋ ਗਏ, ਫੜੇ ਗਏ?
ਉਹਨਾਂ ਚ ਬੰਦੇ ਚਾਰ ਤਿੰਨ ਚਾਰ ਤਾਂ ਫੜੇ ਗਏ।
ਚਾਰ ਆ ਗਏ ਆ ਜੀ ਹੁਣੀ ਭਰਾ।
ਉਹ ਇਹ ਫੜੇ ਨਹੀਂ ਗਏ, ਇਹਨਾਂ ਦੀ ਕੀ ਲੋੜ ਹੈ ਜੀ? ਜਿਹੜੇ ਫ-
ਤੇ ਕਿ ਕਾਹਦੇ ਤੇ ਆਏ ਸੀਗੇ ਬਾਪੂ ਜੀ ਉਹ ਬੰਦੇ?
ਉਹ ਉਹਨਾਂ ਕੋਲੇ ਮ- ਗੱਡੀਆਂ ਸੀਗੀਆਂ, ਮੋਟਰਸਾਈਕਲ ਵੀ ਸੀ,
ਮ- ਮੁੰਡੇ ਜੇ ਸੀਗੇ ਬ- ਖਾਸੀ ਉਮਰ ਦੇ?
ਮੁੰਡੇ ਜਿਹੇ ਸੀ।
ਦਾਦਾ ਜੀ, ਮੈਂ ਗਿਆ ਸੀ ਇੱਧਰ ਉੱਪਲੀ, ਮੇਰੀ ਭੈਣ ਵਿਆਹੀ ਆ, ਤੇ ਮੈਂ ਉਧਰੋਂ ਆਉਂਦਾ ਸੀਗਾ, ਪਿੰਡ ਨੂੰ ਜਾਂਦਾ ਸੀ, ਪਿੰਡ ਮੇਰਾ ਪਿੱਥੋਂ ਆ। ਤੇ ਉੱਥੇ ਇਹ ਖੜੇ ਸੀਗੇ, ਅਸੀਂ ਮੈਂ ਮੋਟਰਸਾਈਕਲ ਉੱਥੋਂ ਮੋੜ ਲਿਆ, ਬਾਈ ਨੂੰ ਵੀ ਪਤਾ ਹੀ ਆ। ਮੈਂ ਕਿਹਾ ਯਾਰ ਇਹ ਕਿਵੇਂ ਗੰਡਾਸੇ ਚੱਕੀ ਖੜੇ ਆ। ਤੇ ਜਦੋਂ ਇਹ ਆਪਸ ਵਿੱਚ ਜਦੋਂ ਵਾ ਚੱਲ ਪਏ, ਫਿਰ ਉਹ ਉਹਨਾਂ ਮਗਰ ਪੈ ਗਏ ਤੇ ਉਹਨੇ ਦੂਜੇ ਨੇ ਗੰਡਾਸਾ ਮਾਰਿਆ, ਉਹ ਸਿਰ ਪਾੜਤਾ। ਤੇ ਦੂ- ਬਾਕੀ ਫਿਰ ਇੱਥੇ ਆ ਕੇ ਛੇ ਗੋਲੀ ਦਾ ਪਿਸਤੌਲ ਸੀ ਦੋਨਾਂ ਕੋਲੇ। ਫਿਰ ਇੱਕ ਦੇ ਇੱਥੇ ਮੌਰ 'ਚ ਵੱਜਿਆ ਜੀ ਗੋਲੀ ਉਹਦੇ। ਤੇ ਫਿਰ ਇਹਨਾਂ ਨੇ ਉੱਥੇ ਜਾ ਕੇ ਉੱਥੇ ਜਾ ਕੇ ਬੰਦਾ ਵੱਢਿਆ, ਸਿਰ ਸਿਰ ਵਾਲਾ ਸਾਰਾ। ਉਹ
ਕਿੰਨੇ ਬੰਦੇ ਸੀ? ਕਿੰਨੇ ਕਿੰਨੇ ਬੰਦੇ ਸੀ, ਕ- ਕੀ ਕੁਛ ਸੀ ਉਹਨਾਂ ਕੋਲੇ?
ਉਹਨਾਂ ਕੋਲੇ ਪਿਸਤੌਲ ਸੀਗੇ ਜੀ ਦੋ ਤਾਂ, ਤੇ ਕਿਰਚਾਂ ਸੀ ਤੇ ਵੱਡੇ ਖਾਬਰੇ ਸੀ ਤੇ ਗਲਾਰੀਆਂ ਸੀਗੀਆਂ ਜਿਹੜੀਆਂ ਆਪਣਾ ਸਾਈਕਲ ਦੀਆਂ ਹੁੰਦੀਆਂ ਨਾਲੀਆਂ ਜੜਾਈਆਂ ਹੋਈਆਂ।
ਇਹ ਗੁੱਟ ਸੀ, ਦੋ ਗੁੱਟ ਸੀਗੇ।
ਕਿੰਨੇ ਕ ਬੰਦੇ ਬੰਦੇ ਕਿਹੜੇ ਸੀਗੇ? ਬੰਦੇ ਉਹ ਸੀਗੇ ਜੀ ਜਿਹੜੇ ਉਹ ਵੀਹ ਸੀਗੇ ਤੇ ਪੰਦਰਾਂ ਸੀ।
ਇਹ ਐਂ ਪਤਾ ਲੱਗਿਆ ਕਾਹਦੇ ਤੇ ਸਵਾਰ ਆਏ ਤੇ ਉਸ ਤੋਂ ਬਾਅਦ ਚ ਪੁਲਿਸ ਪਹੁੰਚੀ ਇੱਥੇ ਕਿ ਨਾ?
ਪੁਲਿਸ ਪਹੁੰਚ ਗਈ ਸੀ।
ਨਹੀਂ, ਜਿੰਨਾ ਕੁ ਹੁਣ ਤੱਕ ਪਤਾ ਲੱਗਿਆ, ਆਪਣੇ ਜਿਹੜਾ Barnala Bathinda ਹਾਈਵੇ ਦੇ ਉੱਤੇ ਇੱਥੇ ਸਾਡੇ ਫਲਾਈਓਵਰ ਉੱਤਰਦੇ ਸਾਰ ਹੰਡਿਆਇਆ ਕੈਂਚੀਆਂ ਦੇ ਉੱਤੇ ਦੋ ਗੁੱਟਾਂ ਵਿੱਚ ਆਪਸੀ ਲੜਾਈ ਹੋਈ ਹੈ। ਜੋ ਹੁਣ ਤੱਕ ਪਤਾ ਲੱਗਿਆ ਕਿ ਸਾਰੇ ਇੱਕ ਸੇਮ ਕੇਸ ਦੇ ਹੀ ਸੀਗੇ ਬੰਦੇ, ਕ੍ਰਿਮੀਨਲ ਹੈਗੇ ਨੇ, ਪਹਿਲਾਂ ਵੀ ਇਹਨਾਂ ਤੇ ਪਰਚੇ ਨੇ ਲਗਭਗ ਬਰਨਾਲੇ ਦੇ ਨੇ ਸਾਰੇ। ਇਹ ਅੱਜ ਇਹਨਾਂ ਦੀ ਕੋਰਟ ਦੇ ਵਿੱਚ ਤਰੀਕ ਸੀ, ਉੱਥੋਂ ਇਹ ਸਾਰੇ ਇਕੱਠੇ ਵਾਪਸ ਆ ਰਹੇ ਸੀਗੇ। ਇਹਨਾਂ ਦੀ ਕਿਸੇ ਗੱਲ ਨੂੰ ਲੈ ਕੇ ਲੜਾਈ ਹੋਈ ਆ ਤੇ ਜਿਹਦੇ ਵਿੱਚ ਆਪਸ 'ਚ ਇਹਨਾਂ ਦੇ ਅ, ਕਾਫੀ ਇੱਕ ਦੂਜੇ ਦੇ ਸੱਟਾਂ ਵੱਜੀਆਂ ਨੇ ਤੇ ਉਹ ਤੁਰੰਤ ਸਾਡੇ ਉੱਥੇ ਮੌਕੇ ਤੇ ਸਾਡੇ S H O city two ਅ, ਗੁਰਮੇਲ ਸਿੰਘ ਸਬ ਇੰਸਪੈਕਟਰ ਤੇ ਸਾਡੀ ਸੀ ਆਈ ਏ ਦੀ ਟੀਮ ਤੇ ਸਾਡੇ ਚੌਂਕੀ ਇੰਚਾਰਜ ਹੰਡਿਆਇਆ ਜਿਹੜੇ ਤਰਸੇਮ ਸਿੰਘ, ਇਹਨਾਂ ਨੂੰ ਜਿੱਦਾਂ ਹੀ ਸੂਚਨਾ ਮਿਲੀ ਹੈ ਮੌਕੇ ਤੇ ਇਹਨਾਂ ਨੇ ਹਰਕਤ ਕੀਤੀ ਆ ਤੇ ਜਿਹੜੇ ਇਹ ਦੋਸ਼ੀ ਨੇ ਇਹਨਾਂ ਦੇ ਵਿੱਚੋਂ ਦੋ ਜਣਿਆਂ ਨੂੰ ਇਹਨਾਂ ਨੇ ਹੁਣ ਤੱਕ ਰਾਉਂਡ ਅਪ ਵੀ ਕਰ ਲਿਆ ਤੇ ਬਾਕੀ ਦੋਸ਼ੀ ਵੀ ਇੱਥੇ ਨੇੜੇ ਹੀ ਸਾਨੂੰ ਜਿਹੜਾ ਪਤਾ ਲੱਗਿਆ ਕਿ ਇੱਧਰ ਉੱਧਰ ਛੁਪੇ ਹੋਏ ਨੇ, ਉਹਨਾਂ ਦੇ ਬਾਰੇ ਵੀ ਵੱਖ-ਵੱਖ ਟੀਮਾਂ ਬਣਾ ਕੇ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ।